ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਦੀ ਇਸ ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ ਆਇਆਂ ਨੂੰ ਜੀ ਅੱਜ ਅਸੀਂ ਸਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਹਾਂਜੀ 3 ਨਵੰਬਰ 2025 ਨੂੰ ਜੋ ਮੁਖਵਾਕ ਪ੍ਰਾਪਤ ਹੋਇਆ ਹੈ ਉਸ ਤੇ ਸਾਂਝੀ ਵਿਚਾਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇਹ ਪਾਵਨ ਹੁਕਮਨਾਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 654 ਉੱਪਰ ਸੁਭਾਏਮਾਨ ਹੈ ਜੀ अच्छा जी ते ए ਬਾਣੀ भगत कबीर जी दी है राग सोरठ विच आओ पहला पूरी श्रद्धा नाल ਬਾਣੀ ਦਾ ਪਾਠ ਸਰਵਣ ਕਰੀਏ ਤੇ ਫਿਰ ਇਸ ਦੇ ਭਾਵ ਸਮਝਣ ਦਾ ਯਤਨ ਕਰਦੇ ਹਾਂ ਜੀ ਬਿਲਕੁਲ ਪਹਿਲੀ ਤੁਕ ਹੈ ਜਬ ਜਰੀਏ ਤਬ ਹੋਏ पसम ਤਨੁ ਰਹੇ ਕਰਮ ਦਲਖਾਈ ਹਾਂਜੀ ਇਸ ਤੁਕ ਚ भगत कबीर जी ਮਨੁੱਖੀ ਸਰੀਰ ਦੇ ਅੰਤਿਮ ਸੱਚ ਨੂੰ ਬਿਆਨ ਕਰ ਰਹੇ ਨੇ ਦੇਖੋ ਜੀ ਉਹ ਫਰਮਾਉਂਦੇ ਹਨ ਕਿ ਜੇ ਮਰਨ ਤੋਂ ਬਾਅਦ ਸਰੀਰ ਨੂੰ ਜਲਾ ਦਿੱਤਾ ਜਾਵੇ ਹਾਂਜੀ ਤਾਂ ਇਹ ਸਵਾਉ ਜਾਂਦਾ ਤੇ ਜੇ ਦਬ ਦਿੱਤਾ ਜਾਵੇ ਤਾਂ ਫਿਰ ਕੀੜਿਆਂ ਦੇ ਦਲ ਇਸ ਨੂੰ ਖਾ ਜਾਂਦੇ ਨੇ ਮਤਲਬ ਇਹ ਸਰੀਰ ਦੀ ਅਸਲੀਅਤ ਹੈ ਬਿਲਕੁਲ ਅੰਤ ਇਹੀ ਹੈ ਅਗਲੀ ਤੁਖ ਹੈ ਕਾਚੀ ਗਾਗਰ ਨੀਰ ਪਰਤੂ ਹੈ ਯਾ ਤਨ ਕੀ ਇਹ ਹੈ ਬੜਾਈ ਹਾਂਜੀ ਤੇ ਇਸ ਨਾਸ਼ਵਾਨ ਸਰੀਰ ਦੀ ਤੁਲਨਾ ਦੇਖੋ ਕਿਵੇਂ ਕੱਚੇ ਕੜੇ ਨਾਲ ਕੀਤੀ ਹੈ ਐ ਸਮਝੋ ਜਿਵੇਂ ਕੱਚੀ ਗਾਗਰ ਚ ਪਾਣੀ ਪੈਂਦਾ ਤਾਂ ਉਹ ਗਲ ਜਾਂਦੀ ਹੈ ਹੈਨਾ ਜੀ ਬਿਲਕੁਲ ਤੇ ਪਾਣੀ ਬਾਹਰ ਉਵੇਂ ਹੀ ਜਦੋਂ ਸ્વાસ ਮੁੱਕ ਜਾਂਦੇ ਨੇ ਆਤਮਾ ਸਰੀਰ ਛੱਡ ਜਾਂਦੀ ਹੈ ਇਸ ਤਾਂ ਦੀ ਵੜਿਆਈ ਇਸ ਦਾ ਮਾਣ ਬਸ ਇੰਨਾ ਕੋਈ ਹੈ ਸਹੀ ਗੱਲ ਹੈ ਕੱਚੇ ਕੜੇ ਜਿੰਨਾ ਹੀ ਅਗਲੀ ਤੁਕ ਕਾਹੇ ਭਈਆ ਫਿਰਤੋਂ ਫੁੱਲਿਆ ਫੁੱਲਿਆ ਇੱਥੇ ਭਗਤ ਜੀ ਸਿੱਧਾ ਜਾ ਸਵਾਲ ਕਰ ਰਹੇ ਨੇ ਮਨੋਂ ਸਾਨੂੰ ਪੁੱਛ ਰਹੇ ਨੇ ਹੇ ਭਾਈ ਕਿਸ ਗੱਲ ਤੇ ਐਵੇਂ ਹੰਕਾਰ ਚ ਫੁੱਲਿਆ ਫਿਰਦਾ ਹੈ ਹਾਂਜੀ ਕਾਦਾ ਮਾਣ ਹਾਂ ਇਸ ਨਾਸ਼ਵਾਨ ਸਰੀਰ ਦਾ ਜਾਂ ਦੁਨਿਆਵੀ ਚੀਜ਼ਾਂ ਦਾ ਕੀ ਮਾਣ ਕਰਨਾ ਜੀ ਅਗਲੀ ਤੁਕ ਹੈ ਜਦ 10 ਮਾਸ ਉਰਧ ਮੁਖ ਰਹਿਤਾ 100 ਦਿਨ ਕੈਸੇ ਫੁੱਲਿਆ ਰਹਾਉ ਇਹ ਇਸ ਸ਼ਬਦ ਦੀ ਰਹਾਉ ਦੀ ਤੁਕ ਹੈ ਜੀ ਬਹੁਤ ਅਹਿਮ ਇਹ ਕੇਂਦਰੀ ਭਾਵ ਦੱਸਦੀ ਹੈ ਹਾਂਜੀ ਸਾਨੂੰ ਯਾਦ ਕਰਵਾਇਆ ਜਾ ਰਿਹਾ ਹੈ ਕਿ হে ਭਾਈ ਉਹ ਵੇਲਾ ਕਿਵੇਂ ਭੁੱਲ ਗਿਆ ਜਦੋਂ 10 ਮਹੀਨੇ ਮਾਂ ਦੇ ਗਰਭ ਵਿੱਚ ਉਲਟਾ ਲਟਕਿਆ ਸੀ ਅੱਛਾ ਉਸ ਅਵਸਥਾ ਵਾਲਾ ਇਸ਼ਾਰਾ ਹਾਂਜੀ ਉਦੋਂ ਤੇਰਾ ਕੀ ਜ਼ੋਰ ਸੀ ਕਿ ਮਾਨਸੀ ਇਸ ਕਰਕੇ ਦੁਨੀਆ ਚਾ ਕੇ ਹੰਕਾਰ ਕਰਨਾ ਤਾਂ ਬੇਕਾਰ ਹੈ ਬਿਲਕੁਲ ਵੈਰਥ ਹੈ ਅਗਲੀ ਤੁਕ ਹੈ ਜੀ ਜਿਉ ਮਧੂ ਮਾ ਕੀ ਤਿਉ ਸ਼ਠੋਰ ਰਸ ਜ਼ੋਰ ਜ਼ੋਰ ਤਨ ਕੀਆ ਦੇਖੋ ਜੀ ਕਿੰਨੀ ਸੋਹਣੀ ਉਦਾਹਰਣ ਹੈ ਜਿਵੇਂ ਸ਼ਹਿਦ ਦੀ ਮੱਖੀ ਬੜੀ ਮਿਹਨਤ ਨਾਲ ਰਸ ਇਕੱਠਾ ਕਰਕੇ ਸ਼ਹਿਦ ਬਣਾਉਂਦੀ ਹੈ ਹਾਂਜੀ ਪਰ ਆਖਿਰ ਜੋ ਸ਼ਹਿਦ ਕੋਈ ਹੋਰ ਲੈ ਜਾਂਦਾ ਉਸੇ ਤਰ੍ਹਾਂ ਮੂਰਖ ਬੰਦਾ ਛਠੋਰੀਆਂ ਨੇ ਕੀ ਬੜੀ ਖਠੋਰਤਾ ਨਾਲ ਕੰਜੂਸੀ ਨਾਲ ਤਨ ਜੋੜਦਾ ਰਹਿੰਦਾ ਹੈ ਜੋੜਦਾ ਰਹਿੰਦਾ ਹਾਂਜੀ ਪਰ ਮਰਨ ਵੇਲੇ ਉਹ ਇੱਥੇ ਹੀ ਰਹਿ ਜਾਂਦਾ ਉਸਦੇ ਆਪਣੇ ਕਿਸੇ ਕੰਮ ਨਹੀਂ ਆਉਂਦਾ ਸਹੀ ਗੱਲ ਅਗਲੀ ਤੁਖ ਹੈ ਮਰਤੀ ਬਾਰ ਲੇਹੋ ਲੇਹੋ ਕਰੀਏ ਪੂਤ ਰਹਿਣ ਕਿਉਂ ਦੀਆ ਹਾਂਜੀ ਤੇ ਜਦੋਂ ਮੌਤ ਹੋ ਜਾਂਦੀ ਹੈ ਫਿਰ ਸਾਰੇ ਰਿਸ਼ਤੇਦਾਰ ਘਰ ਵਾਲੇ ਕਾਲੀ ਮਚਾਉਂਦੇ ਨੇ ਕਿ ਬੱਸ ਛਿਤੀ ਲੈ ਚੱਲੋ ਇੱਥੋਂ ਇਸ ਮਰਤਕ ਦੇ ਨੂੰ ਅੱਛਾ ਜਿਸ ਸਰੀਰ ਨੂੰ ساری ਉਮਰ ਪਾਲਿਆ ਸ਼ਿੰਗਾਰਿਆ ਉਸ ਨੂੰ ਭੂਤ ਕਹਿ ਕੇ ਕੋਈ ਘਰ ਵਿੱਚ ਵੀ ਨਹੀਂ ਰੱਖਣਾ ਚਾਹੁੰਦਾ ਫਿਰ ਹੂੰ ਬੜੀ ਕਠੋਰ ਸੱਚਾਈ ਹੈ ਇਹ ਫਿਰ ਅੱਗੇ ਫਰਮਾਉਂਦੇ ਹਨ ਦੇਹੂਰੀ ਲੋ ਬਰੀ ਨਾਰ ਸੰਗ ਭਈ ਆਗੇ ਸੱਜਣ ਸੁਹੇਲਾ ਇਥੇ ਦੁਨੀਆਵੀ ਰਿਸ਼ਤਿਆਂ ਦੀ ਹੱਦ ਦੱਸੀ ਜੀ ਪਤਨੀ ਜਿਸ ਨੂੰ ਸਭ ਤੋਂ ਕਰੀਬੀ ਮੰਨਿਆ ਜਾਂਦਾ ਹੈ ਉਹ ਵੀ ਬਸ ਘਰ ਦੀ ਦਹਲੀਜ਼ ਤੱਕ ਹੀ ਨਾਲ ਜਾਂਦੀ ਹੈ। ਬਸ ਦਰਵਾਜ਼ੇ ਤੱਕ। ਹਾਂਜੀ, ਉਸ ਤੋਂ ਅੱਗੇ ਫਿਰ ਮਿੱਤਰ ਸੱਜਣ ਮੋਢਾ ਦਿੰਦੇ ਨੇ। ਜੀ। ਅਗਲੀ ਤੁਖ ਹੈ, ਮਰ ਘਟ ਲਉ ਸਭ ਲੋਗ ਕੁਟੰਬ ਫਿਓ ਅੱਗੇ ਹੰਸ ਇਕੱਲਾ। ਤੇ ਪਰਿਵਾਰ ਭਾਈਚਾਰੇ ਦੇ ਲੋਕ ਉਹ ਸਾਰੇ ਵੀ ਕਿੱਥੋਂ ਤੱਕ ਸਾਥ ਦਿੰਦੇ ਨੇ ਬਸ ਸ਼ਮਸ਼ਾਨ ਘਾਟ ਤੱਕ ਮਰਗੜ ਤੱਕ। ਹਾਂਜੀ। ਪਰ ਉਸ ਤੋਂ ਅੱਗੇ ਪਰ ਲੋਗ ਦੇ ਸਫ਼ਰ ਤੇ ਇਸ ਜੀਵ ਆਤਮਾ ਨੇ ਜਿਸ ਨੂੰ ਹੰਸ ਕਿਆ ਗਿਆ ਹੈ ਬਿਲਕੁਲ ਇਕੱਲਿਆਂ ਜਾਣਾ ਹੈ। ਕੋਈ ਨਾਲ ਨਹੀਂ ਜਾਂਦਾ। ਕੋਈ ਨਹੀਂ ਅੱਗੇ ਕਹਿਤ ਕਬੀਰ ਸੁਣੋ ਰੇ ਪ੍ਰਾਣੀ ਪਰੇ ਕਾਲ ਗਰਸਕੂਆ ਭਗਤ ਕਬੀਰ ਜੀ ਬਿਲਕੁਲ ਸਾਫ ਸਾਫ ਚੇਤਾਵਨੀ ਦੇ ਰਹੇ ਨੇ ਏ ਪ੍ਰਾਣੀ ਸੁਣ ਲੈ ਧਿਆਨ ਨਾਲ ਤੂੰ ਤਾਂ ਮੌਤ ਦੇ ਖੇਰੇ ਹੋਏ ਖੂਵ ਵਿੱਚ ਡਿੱਗਿਆ ਪਿਆ ਅੱਛਾ ਕਾਲ ਦੇ ਵਸ ਹਾਂਜੀ ਮਤਲਬ ਮੌਤ ਨੇ ਚਾਰੇ ਪਾਸਿਓਂ ਘੇਰਿਆ ਹੋਇਆ ਏ ਅਟਲ ਹੈ ਹਰ ਪਲ ਨੇੜੇ ਆ ਰਹੀ ਹੈ ਹੂੰ ਤੇ ਅਖੀਰਲੀ ਤੁਖ ਹੈ ਝੂਠੀ ਮਾਇਆ ਆਪ ਬੰਧਾਇਆ ਜੋ ਨਲਿਨੀ ਪ੍ਰਮ ਸੁਆ ਬាទ ਇਸ ਸੱਚ ਨੂੰ ਜਾਣਦੇ ਹੋਏ ਵੀ हे ਪ੍ਰਾਣੀ ਤੂੰ ਇਸ ਝੂਠੀ ਨਾਸ਼ਵਾਨ ਮਾਇਆ ਦੇ ਮੋਹ ਚ ਆਪਣੇ ਆਪ ਨੂੰ ਫਸਾਇਆ ਹੋਇਆ ਹੈ ਹਾਂਜੀ ਤੇ ਹਾਲਤ ਕਿਹੋ ਜਿਹੀ ਹੈ ਬਿਲਕੁਲ ਉਸ ਤੋਤੇ ਵਰਗੀ ਜੋ ਪੁਲੇਖੇ ਨਾਲ ਸੇਮਲ ਦੇ ਰੁੱਖ ਦੀ ਫਲੀ ਨੂੰ ਚੁੰਝ ਮਾਰ ਲੈਂਦਾ ਸੋਚਦਾ ਕੋਈ ਫਲ ਹੈ ਪਰ ਉਹ ਰੂਹ ਹੁੰਦੀ ਹੈ ਅੱਛਾ ਤੇ ਫਸ ਜਾਂਦਾ ਹੈ ਹਾਂ ਉੱਡਣ ਲੱਗਿਆ ਉਸ ਫਸ ਕੇ ਰਹਿ ਜਾਂਦਾ ਹੈ ਉਵੇਂ ਹੀ ਮਾਇਆ ਦਾ ਮੋਹ ਜੀਵ ਲਈ आत्मिक बंधन बन जाता है बहुत गहरी गल गई है जी साथ संगत जी इस पावन हुक्मनामे राही भगत कबीर जी बहुत ही स्पष्ट शब्दाज सानू शरीर दी तन दौलत दी रिश्तों दी असलियत ਦੱਸ ਰਹੇ ਨੇ हां जी नाशमानता ਦਾ ਅਹਿਸਾਸ ਕਰਵਾ ਰਹੇ ਨੇ ਬਿਲਕੁਲ ਤੇ ਮੁੱਖ ਸਿੱਖਿਆ ਇਹ ਹੀ ਹੈ ਕਿ ਸਾਨੂੰ ਹੰਕਾਰ ਛੱਡਣਾ ਚਾਹੀਦਾ ਮਾਇਆ ਦਾ মোহ ਤਿਆਗਣਾ ਚਾਹੀਦਾ ਹੈ ਬਿਲਕੁਲ ਜੀ ਇਹ ਬਚਨ ਸਾਨੂੰ ਯਾਦ ਦਿਲਾਉਂਦੇ ਨੇ ਕਿ ਜਦੋਂ ਅੰਤ ਵੇਲੇ ਕਿਸੇ ਚੀਜ਼ ਨੇ ਸਾਥ ਨਹੀਂ ਦੇਣਾ ਨਾ ਸਰੀਰ ਨਾ ਪਰਿਵਾਰ ਨਾ ਤਨ ਹਾਂਜੀ ਤਾਂ ਫਿਰ ਅਸਲ ਸਾਥੀ ਕੌਣ ਹੈ ਸਿਰਫ ਪ੍ਰਭੂ ਦਾ ਨਾਮ ਸਿਰਫ ਨਾਮ ਹਾਂਜੀ ਇਹ ਬਾਣੀ ਸਾਨੂੰ ਨਾਮ ਸਿਮਰਨ ਲਈ ਨਿਮਰਤਾ ਭਰਿਆ ਜੀਵਨ ਜਿਉਣ ਲਈ ਤੇ ਸੇਵਾ ਕਰਨ ਲਈ ਪ੍ਰੇਰਿਤੀ ਹੈ ਕਿਉਂਕਿ ਇਹ ਹੀ ਅਸਲ ਕਮਾਈ ਹੈ ਜੋ ਨਾਲ ਜਾਣੀ ਹੈ ਬਿਲਕੁਲ ਜਦੋਂ ਪਤਾ ਹੈ ਕਿ ਅੱਗੇ ਇਕੱਲਿਆਂ ਹੀ ਜਾਣਾ ਹੈ ਤਾਂ ਉਹ ਸੱਚੇ ਸਾਥੀ ਪ੍ਰਭੂ ਨਾਲ ਜੁੜਨਾ ਹੀ ਅਸਲ ਸਿਆਣਪ ਹੈ। ਇਹੀ ਸਭ ਤੋਂ ਵੱਡੀ ਸਿਆਣਪ ਹੈ ਜੀ। ਪਾਠ ਕਰਨ, ਅਰਥ ਵਿਚਾਰਨ ਜਾਂ ਸਾਂਝੀ ਕਰਨ ਵੇਲੇ ਸਾਡੇ ਕੋਲੋਂ अनेका ਪੁੱਲਾਂ ਹੋ ਸਕਦੀਆਂ ਨੇ। ਸੰਗਤ ਪਾਸੋਂ ਤੇ ਗੁਰੂ ਪਾਤਸ਼ਾਹ ਪਾਸੋਂ ਖਿਮਾ ਦੇ ਜਾਚਖਾਂ ਜੀ। ਹਾਂਜੀ, ਅਸੀਂ ਵੀ ਖਿਮਾ ਦੇ ਜਾਚਖਾਂ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਸਿੱਧੀ ਅਗਵਾਈ ਲੈਣ ਦਾ ਸਦਾ ਯਤਨ ਕਰਦੇ ਰਹੀਏ ਜੀ। ਜੀ ਬਿਲਕੁਲ। ਅਰਦਾਸ ਹੈ ਕਿ ਵਾਹਿਗੁਰੂ ਸਭਨਾਂ ਨੂੰ ਤੰਦਰੁਸਤੀ ਬਖਸ਼ਣ, ਨਾਮ ਜਪਣ ਦੀ ਦਾਤ ਦੇਣ। ਤੇ ਸਦਾ ਚੜ੍ਹਦੀ ਕਲਾ ਚ ਰੱਖਣ ਚੜ੍ਹਦੀ ਕਲਾ ਬਖਸ਼ਣ ਤੇ ਇਸ ਨਿਮਾਣੀ ਜਈ ਸੇਵਾ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਵਿੱਚ ਵੀ ਸਹਾਇਤਾ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ